ਸੌਦਾ ਹੋਇਆ ਨਹੀਂ ਬਾਈ ਫੂਲ ਵਾਲਿਆ, ਸੌਦਾ ਹੋਇਆ ਨਹੀਂ ਕੱਟੀ?
ਮੁੱਕਰ ਗਏ ਯਾਰ।
ਕੀ ਗੱਲ?
ਗੱਲ ਚੱਲੀ ਜਾਂਦੀ, ਪੰਜ ਹਜ਼ਾਰ ਚ ਪੰਜ ਹਜ਼ਾਰ ਚ ਗੱਲ ਹੋ ਗਈ ਸੀ ਬੰਦਿਆਂ ਨਾਲ।
ਕਿੰਨੇ ਹਜ਼ਾਰ ਕਿੰਨੇ? ਹਾਂ, ਨਹੀਂ ਪੰਜ ਹਜ਼ਾਰ ਮੈਂ ਕੋਲੇ ਪੰਜ ਹਜ਼ਾਰ ਦੀ ਹੋਈ ਸੀ, ਪੰਜ ਦੀ ਗੱਲ ਹੋਈ ਸੀਗੀ।
ਹੁਣ ਬਾਅਦ ਚ ਅੜੀ ਕਹਿ ਗਏ ਛੇ ਪੰਜ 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 ਪੈਸੇ ਲੱਕੇ ਪੈਸੇ ਤੇ ਹੱਥ 'ਚ ਫੜੀ ਬੈਠਿਆ ਬਾਈ।
ਹਾਂ, ਪੰਦਰਾਂ ਸੌ ਬਾਕੀ ਸੌ ਗੂਗਲ ਪੇ ਕਰਦੇ ਆ ਕਹਿੰਦੇ।
ਪੰਦਰਾਂ ਸੌ ਰੁਪਿਆ ਪੈਂਤੀ ਸੌ ਦਿੱਤਾ ਸੀ, ਬਾਕੀ ਗੂਗਲ ਪੇ ਕਰਦਾ ਸੀਗਾ। ਹਾਂ, ਗੂਗਲ ਪੇ ਕਰਦਾ, ਹੁਣ ਮੁੱਕਰ ਗਏ ਬੰਦੇ।
ਬਾਈ ਜੀ ਰਾਮਪੁਰੇ ਖੜੇ ਸੀ ਪਸ਼ੂ ਮੰਡੀ ਦੇ ਇੱਕ ਤਰੀਕ ਨੂੰ, ਫਰਵਰੀ ਮਹੀਨੇ ਪਹਿਲੀ ਤਰੀਕ ਨੂੰ ਇੱਕ ਛੋਟੀ ਜਿਹੀ ਕੱਟੀ ਆਈ ਸੀ, ਕੋਈ ਭਰਾ ਮੱਝ ਦੇ ਨਾਲ ਕਾਟੂ ਮਾਲ ਵਾਲ ਨੂੰ ਵੇਚ ਗਿਆ। ਆ ਕੱਟੀ ਦੇਖ ਸਕਦੇ, ਛੋਟੀ ਜਿਹੀ ਕੱਟੀ ਹੈ, ਤਕਰੀਬਨ ਤਿੰਨ ਕੁ ਮਹੀਨਿਆਂ ਦੀ ਕੱਟੀ ਹੋਣੀ ਹੈਗੀ। ਤੇ ਵੀਰ ਨੇ ਇਹਤੇ ਪੰਜ ਹਜ਼ਾਰ ਰੁਪਏ ਲਾਤਾ ਸੀ, ਪਰ ਇਹਨਾਂ ਨੇ ਪੰਜ ਹਜ਼ਾਰ ਵਿੱਚ ਕੱਟੀ ਵਾਪਸ ਨਹੀਂ ਮੋੜੀ ਇਹਨਾਂ ਨੂੰ। ਠੀਕ ਹੈ, ਇਹ ਕਹਿੰਦੇ ਸੀ ਪੰਜ ਹਜ਼ਾਰ ਚ ਨਹੀਂ ਦੇਣੀ, ਛੇ ਸੱਤ ਹਜ਼ਾਰ ਰੁਪਏ ਵੱਧ ਮੰਗ ਰਿਹਾ ਕੁਛ ਹੋਰ। ਤੇ ਕੱਟੀ ਦੇ ਸਕਦੇ ਵੀ ਛੋਟੀ ਜਿਹੀ ਕੱਟੀ ਹੈ ਵੀ ਤਕਰੀਬਨ ਇਹ ਪੰਜ ਛੇ ਹਜ਼ਾਰ ਦੀ ਕੱਟੀ ਹੈਗੀ, ਪਰ ਉਹ ਭਰਾਵਾਂ ਨੇ ਜਾਨ ਬਚਾਉਣ ਖਾਤਰ ਨਾ ਪੰਜ ਹਜ਼ਾਰ ਰੁਪਏ ਲਾਤਾ ਸੀ, ਪਰ ਫਿਰ ਵੀ ਇਹਨਾਂ ਨੇ ਜਿਹੜੀ ਇਹ ਕੱਟੀ ਨਹੀਂ ਦਿੱਤੀ। ਆਹ ਦੇ ਇਹ ਮੱਝ ਦੇ ਨਾਲ ਕੱਟੀ ਸੀਗੀ, ਮੱਝ ਦੇ ਰੰਗ ਲੱਗਿਆ ਹੋਇਆ ਹੈਗਾ। ਇਹ ਕੱਟੀ ਦਾ ਪੰਜ ਹਜ਼ਾਰ ਰੁਪਏ ਲਿਆ। ਇਹਦਾ ਦੇਖ ਸਕਦੇ ਰੌਲਾ ਹੀ ਪੈ ਰਿਹਾ ਪੂਰਾ। ਤੇ ਵੀਰਾਂ ਨਾਲ ਆਪਾਂ ਗੱਲਬਾਤ ਕਰਾ ਦੇਣਾ ਵੀ ਕਿੰਨੇ ਰੁਪਏ ਬਾਈ ਲਾਉਂਦਾ ਸੀਗਾ ਤੇ ਕੱਟੀ ਕਿਉਂ ਨਹੀਂ ਦਿੱਤੀ ਗਈ ਨਾ। ਆਹ ਦੇ ਪੰਜ ਹਜ਼ਾਰ 'ਚ ਗੱਲ ਹੋਈ ਸੀਗੀ ਤੇ ਇਹਨਾਂ ਨੇ ਆਹ ਦੇਖ ਸਕਦੇ ਵੀਰ ਖੜੇ, ਤੁਹਾਨੂੰ ਗੱਲਬਾਤ ਕਰਾਉਣਾ ਵੀ ਵੀ ਕਿਹੜਾ ਵੀਰ ਆ ਕਿੱਥੇ। ਹੋ ਗਈ ਗੱਲ? ਕਿੰਨੇ ਚ ਹੋ ਗਈ? ਪੰਜ ਹਜ਼ਾਰ ਚ ਹੋ ਗਈ। ਚਲੋ ਪੰਜ ਹਜ਼ਾਰ ਚ ਵੀਰ ਨੇ ਫਾਈਨਲ ਕਰਵਾਤਾ, ਕਹਿੰਦਾ ਚਲੋ ਕੋਈ ਨਹੀਂ ਮੁੱਕਰ ਨਹੀਂ ਦਿੰਦਾ ਹੁਣ ਮੈਂ। ਤੇ ਇਹ ਵੀਰ ਦੋ ਖੜੇ, ਇਹਨਾਂ ਨੇ ਕੱਟੀ ਲੈਤੀ ਹੈਗੀ। ਤੇ ਧੰਨਵਾਦ ਵੀਰਾਂ ਦਾ, ਜਾਨ ਬਚਾਤੀ ਛੋਟੇ ਜਿਹੇ ਕੱਟਰੂ ਦੀ। ਲਓ ਜੀ ਆਹ ਕੱਟੀ ਆ, ਇਹ ਲੈਤੇ ਵੀਰ ਨੇ। ਵੀਰੇ ਕਿਹੜੇ ਪਿੰਡ ਤੋਂ ਆਏ ਤੁਸੀਂ?
ਅਗਲੀ ਤਾਂ ਵੀਰੇ ਨਾ ਨਾ ਜੋਗਾ
ਅਕਲੇ ਜਿਹੜਾ ਜਲਾਲ ਅਕਲੇ ਜਾਂ ਜੋਗਰ ਵਾਲਾ ਜਿਹੜਾ ਅਕਲੀ ਆ? ਠੀਕ ਆ। ਤੇ ਕੱਟੀ ਫਿਰ ਲੈ ਲਈ ਤੁਸੀਂ, ਕਿੰਨੇ ਚ ਫਾਈਨਲ ਹੋ ਗਿਆ ਦਾ?
ਇਹ ਪੰਜ ਹਜ਼ਾਰ ਚ ਬਈ ਜਾਨ ਹੀ ਬਚਾਈ ਹੈ ਵੀਰੇ।
ਪੰਜ ਹਜ਼ਾਰ ਚ। ਤੇ ਤੁਸੀਂ ਇੱਥੇ ਪਸ਼ੂ ਖਰੀਦਣਾ ਸੀ ਕਿ ਵੈਸੇ ਕਿਵੇਂ ਮੰਡੀ ਤੇ ਆਏ ਸੀਗੇ?
ਝੋਟੀ ਲੈਣ ਆਏ ਸੀਗੇ ਬਈ,
ਵੱਡੀ ਝੋਟੀ ਲੈਣ ਆਏ ਸੀਗੇ। ਮਿਲ ਗਈ ਝੋਟੀ ਕਿ ਲੈਤੀ ਨਹੀਂ? ਝੋਟੀ ਲੈਤੀ ਨਹੀਂ, ਪਰ ਆਪਾਂ ਦਾ ਕੰਮ ਕਰ ਗਏ। ਘਰੋਂ ਤਾਂ ਸੋਚ ਕੇ ਨਹੀਂ ਆਏ ਵੀ ਕੱਟੀ ਲੈ ਕੇ ਆਉਣੀ ਕੋਈ।
ਪਰ ਉਹ ਸੋਚ ਕੇ ਆਏ ਸੀਗੇ ਵੀ ਜੇ ਕੋਈ ਕੱਟੀ ਮਿਲ ਗਈ ਲੈ ਲਾਂਗੇ, ਨਹੀਂ ਝੋਟੀ ਲੈਣੀ ਸੀ।
ਹਾਂ ਹਾਂ ਠੀਕ ਆ। ਵੀ ਜਦੋਂ ਵੈਸੇ ਸੋਚ ਕੇ ਵੀ ਇਹ ਨਹੀਂ ਸੋਚਿਆ ਵੀ ਵੀ ਆਪਾਂ ਵਿੱਚੋਂ ਛਡਾਉਣੀ ਇਹਨਾਂ ਦੇ ਆਪਾਂ ਵੀ ਭਾਈ ਜੇ ਵਿਕੀ ਵਿਕਾਈ ਦੁਬਾਰਾ ਸੌਦਾ ਉੱਤੋਂ ਨਹੀਂ ਹੋ ਕੇ ਕਰਨਾ ਹੈ।
ਇਹ ਨਹੀਂ ਸੀ ਸੋਚਿਆ, ਉਹ ਨਹੀਂ ਸੀ ਸੋਚਿਆ।
ਠੀਕ ਆ। ਤੇ ਵੀਰ ਨੇ ਕੱਟੀ ਲਈ ਪੰਜ ਹਜ਼ਾਰ ਚ। ਧੰਨਵਾਦ ਵੀਰ ਨੇ, ਇੱਕ ਛੋਟੀ ਇੱਕ ਮਤਲਬ ਜਾਨ ਦੀ ਇੱਕ ਜਾਨ ਬਚਾਈ ਇਹਨਾਂ ਨੇ।
ਹਾਂ, ਜਾਂਦੀ ਆ ਕਿੱਡੀ ਗੂਗਲ ਪੇ ਕਰ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਵੀ ਇਹੋ ਜਿਹੇ ਛੋਟੇ ਕੱਟਰਾਂ ਨੂੰ ਵੱਢਣ ਨੂੰ ਨਾ ਵੇਚਿਆ ਕਰੋ ਭਰਾ ਬਣ ਕੇ। ਇਹ ਜਦੋਂ ਇਹਨੇ ਪਹੁੰਚਣਾਗਾ ਮਰ ਤਾਂ ਇਹਨੇ ਜਾਣੇ, ਪਰ ਇਹ ਇੱਕ ਤਾਂ ਨਾਰਮਲ ਨਿਕਲਣੀ, ਇਹ ਰਾਹ 'ਚ ਤੜਫ ਤੜਫ ਕੇ ਮਰਨਾ। ਇਹਨੇ ਲੱਤਾਂ ਬਾਹਾਂ ਬੰਨ੍ਹ ਕੇ ਇਹਨਾਂ ਨੇ ਟਰੱਕ ਛੱਟ ਲੈਣੀਆਂ, ਖਾਨੀ ਥੱਲੇ ਡਿੱਗਣੀਆਂ ਮੱਝਾਂ ਦੇ, ਖਾਨੀ ਉੱਪਰ ਹੋਣੀ ਆ, ਇਹ ਸਾਨੀ ਸੰਨ 'ਚ ਲੱਤੜੀ ਜਾਂਦੀ ਨਾ। ਤੇ ਛੋਟੀ ਜਿਹੀ ਕੱਟੀ ਆ ਤੇ ਇਹ ਵੀਰ ਅਕਲੀ ਉੱਤੇ ਨੇਗੇ ਤੇ ਇਹਨਾਂ ਨੇ ਕੱਟੀ ਲੈਤੀ ਆ। ਇੱਕ ਕੱਟੀ ਤੁਹਾਨੂੰ ਪਹਿਲਾਂ ਦਿਖਾਈ ਸੀਗੀ ਜਿਹੜੀ ਆਪਾਂ ਲੈਤੀ ਹੈਗੀ, ਉਹ ਦੋ ਹਜ਼ਾਰ ਦੀ ਲੈਤੀ ਸੀ। ਇਹ ਕੱਟੀ ਦਾ ਥੋੜ੍ਹਾ ਰੌਲਾ ਜ਼ਿਆਦਾ ਪਤਾ ਕਿ ਉਹਨੇ ਰੇਟ ਜ਼ਿਆਦਾ ਕਰਤਾ, ਪਰ ਵੀਰ ਕਹਿੰਦਾ ਚਾਹੇ ਜਿੰਨੇ ਮਰਜ਼ੀ ਲੱਗੇ, ਹਾਲਾਂ ਕੱਟੀ ਦੋ ਤਿੰਨ ਕਹਿੰਦੇ ਮਸਾਂ ਹੀ ਹੈਗੀ। ਪੰਜ ਹਜ਼ਾਰ ਲਾ ਕੇ ਕੱਟੀ, ਫਿਰ ਵੀ ਇਹਨਾਂ ਨੇ ਇਹਦੀ ਜਾਨ ਬਚਾਈ ਆ ਵੀਰਾਂ ਨੇ। ਤੇ ਵੀਰ ਦਾ ਧੰਨਵਾਦ ਜਿਨ੍ਹਾਂ ਨੇ ਇਹ ਜਾਨ ਬਚਾਈ ਆ। ਸੋ ਸਾਰੇ ਭਰਾਵਾਂ ਨੂੰ ਜੇ ਕੋਈ ਇਹੋ ਜਿਹਾ ਮੌਕਾ ਮਿਲਦਾ ਹੁੰਦਾ ਜ਼ਰੂਰ ਉਪਰਾਲਾ ਕਰਿਆ ਕਰੀਏ ਆਪਣਾ, ਛੋਟੇ ਪਸ਼ੂਆਂ ਦੀ ਜ਼ਰੂਰ ਜਾਨ ਬਚਾਇਆ ਕਰੀਏ। ਵੀਰੇ ਦੱਸੋ ਫਿਰ ਇਹਨਾਂ ਵੀਰਾਂ ਬਾਰੇ ਕੋਈ ਗੱਲਬਾਤ ਕੱਟੀ ਬਾਰੇ।
ਬਹੁਤ ਚੰਗਾ ਕੰਮ ਕਰਿਆ ਬਾਈ ਲੱਖੇ ਉਹਨੇ ਬਾਈ ਨੇ।
ਹਾਂਜੀ
ਬਾਈ ਆਇਆ ਤਾਂ ਵੱਡੀ ਕੱਟੀ ਲੈਣ ਸੀ ਉਹ ਤਾਂ, ਪਰ ਉਹ ਪਹਿਲਾਂ ਕੱਟੀ ਲਈ ਸੀ, ਬ- ਦੇਖ ਕੇ ਬੰਦੇ ਦੇ ਦਿਲ 'ਚ ਮਾੜਾ ਮੋਟਾ ਰਹਿਮ ਆ ਜਾਂਦਾ ਵੀ ਯਾਰ ਆਪਾਂ ਵੀ ਜਾਨ ਬਚਾਈਏ।
ਹਾਂ ਹਾਂ,
ਬਾਈ ਨੇ ਉਹ ਕੱਟੀ ਦੀ ਜਾਨ ਬਚਾਈ ਆ, ਪੰਜ ਹਜ਼ਾਰ ਤੇ ਲਈ ਆ ਬਾਈ ਨੇ। ਕੱਟੀ ਤਾਂ ਇੰਨੇ ਦੀ ਹੈ ਨਹੀਂ ਸੀ, ਪਰ ਬੰਦੇ ਅੜੀ ਕਰਕੇ ਮੌਕੇ ਚੱਲ ਬੰਦੇ ਦੇ ਦਿਲ ਲੱਗ ਗਈ ਬਾਈ।
ਕੱਟੀ ਤਾਂ ਦੋ ਤਿੰਨ ਹਜ਼ਾਰ ਦੀ ਮਸਾਂ ਹੀ ਹੈਗੀ।
ਬਹੁਤ ਧੰਨਵਾਦ ਆ ਬਾਈ ਦਾ, ਜਾਨ ਬਚਾਉਣ ਤੇ ਆ ਗਈ ਆਪਣਾ ਉਹ ਡਾਕਟਰ ਲੈ ਕੇ ਆ।
ਹਾਂ, ਉਹ ਵੀ ਕਹਿੰਦਾ ਚਲੋ ਹੁਣ ਕਹਿੰਦਾ ਜਦੋਂ ਗੱਲ ਜਾਨ ਬਚਾਉਣ ਤੇ ਆ ਗਈ, ਚਾਹੇ ਚਾਰ ਲੱਗੇ ਜਾਂ ਪੰਜ ਲੱਗੇ, ਹਾਂ ਹਨਾ, ਇੱਕ ਡਾਕਟਰ ਲੱਗੇ ਆਪਣੇ ਨਾਲ ਉਧਰ।
ਹਾਂ, ਉਹਦੇ ਹਿਸਾਬ ਨਾਲ ਹੀ ਬਾਈ ਨੇ ਵੀ ਇਹ ਉਹ ਕੀਤਾ ਹੈਗਾ।
ਹਾਂ ਚਲੋ ਠੀਕ ਆ ਵੀਰੇ, ਇਹ ਵੀਰਾਂ ਨੇ ਕੱਟੀ ਲੈਤੀ ਆ।
ਧੰਨਵਾਦ ਬਾਈ ਦਾ ਬਹੁਤ ਬਹੁਤ। ਆਪਾਂ ਜਿਹਨੇ ਦਾ
ਸੋ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਭਰਾ ਵੀ ਇਹੋ ਜਿਹੇ ਚੰਗੇ ਉਪਰਾਲੇ, ਨੇਕ ਉਪਰਾਲੇ ਕਰਨ। ਸੋ ਧੰਨਵਾਦ ਜੀ।